ਸਤਿ ਸ੍ਰੀ ਅਕਾਲ ਜੀ। ਜੇਕਰ ਇਸ ਮੌਕੇ ਸਿੱਖਾਂ ਦੀ ਸਭ ਤੋਂ ਵੱਡੀ ਮੰਗ ਦੀ ਗੱਲ ਕੀਤੀ ਜਾਵੇ ਤਾਂ ਉਹ ਇਹੀ ਹੈ ਕਿ ਜੋ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ ਤੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤੇ ਇਸ ਮਾਮਲੇ ਤੇ ਹੁਣ ਤੱਕ ਕਿੰਨੀਆਂ ਸਰਕਾਰਾਂ ਬਣੀਆਂ ਅਤੇ ਚਲੀਆਂ ਗਈਆਂ ਜਿਨ੍ਹਾਂ ਨੇ ਸਿੱਖਾਂ ਦੇ ਨਾਲ ਇਹ ਵਾਅਦੇ ਕੀਤੇ ਕਿ ਉਹ ਬੇਅਦਬੀ ਕਰਨ ਵਾਲਿਆਂ ਤੇ ਸਖਤ ਕਾਰਵਾਈ ਕਰਨਗੇ ਜਾਂ ਸਖਤ ਕਾਨੂੰਨ ਬਣਾਉਣਗੇ। ਉੱਥੇ ਹੀ ਪੰਜਾਬ ਦੇ ਵਿੱਚ ਮੌਜੂਦਾ ਮਾਨ ਸਰਕਾਰ ਵੱਲੋਂ ਵੀ ਇਸ ਮਾਮਲੇ ਤੇ ਕਾਰਵਾਈ ਆਰੰਭੀ ਗਈ ਤੇ ਦੱਸ ਦਈਏ ਕਿ ਉੱਥੇ ਹੀ ਹਾਲੇ ਤੱਕ ਇਹ ਬੇਅਦਬੀਆਂ ਲਗਾਤਾਰ ਨਿਰੰਤਰ ਜਾਰੀ ਨੇ, ਪਰ ਉਦੋਂ ਜ਼ਿਆਦਾ ਇਸ ਮਾਮਲੇ ਤੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ ਜਦੋਂ ਇਹ ਬੇਅਦਬੀਆਂ ਕੋਈ ਸਿੱਖ ਦੇ ਸਿਰ ਤੇ ਦਸਤਾਰ ਵਾਲਾ ਕਰਦਾ ਹੈ, ਕਿਉਂਕਿ ਅਜਿਹੀਆਂ ਕਈ ਘਟਨਾਵਾਂ ਤੁਸੀਂ ਵੀ ਆਮ ਤੌਰ ਤੇ ਦੇਖੀਆਂ ਹੀ ਹੋਣਗੀਆਂ ਕਿ ਜਦੋਂ ਬੇਅਦਬੀ ਕਰਨ ਵਾਲਾ ਕੋਈ ਸਰਦਾਰ ਜਾਂ ਸਿੱਖ ਫੈਮਿਲੀ ਦੇ ਨਾਲ ਸੰਬੰਧਿਤ ਬੰਦਾ ਨਿਕਲ ਆਉਂਦਾ ਹੈ ਤਾਂ ਉਹਨਾਂ ਤੇ ਜ਼ਿਆਦਾ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹ ਸਿੱਖਾਂ ਦਾ ਕਹਿਣਾ ਹੈ। ਕਿਉਂਕਿ ਜਿਨ੍ਹਾਂ ਨੂੰ ਮਰਿਆਦਾ ਦਾ ਪਤਾ ਹੈ ਉਹ ਵੀ ਜੇ ਮਰਿਆਦਾ ਦਾ ਘਾਣ ਕਰਨ ਫਿਰ ਉਹਨਾਂ ਤੇ ਤਾਂ ਸਖਤ ਕਾਰਵਾਈ ਬਣਦੀ ਹੈ। ਤੇ ਇਸ ਮੌਕੇ ਇੱਕ ਸੰਤ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਭੁੱਚੋ ਮੰਡੀ, ਜਿਨ੍ਹਾਂ ਦਾ ਡੇਰਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦੀਆਂ ਵੀਡੀਓ ਪਹਿਲਾਂ ਵੀ ਅਕਸਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਅਤੇ ਜੋ ਕਿ ਕਈ ਵਾਰ ਲੋਕਾਂ ਦੇ ਮਜ਼ਾਕ ਦਾ ਪਾਤਰ ਵੀ ਬਣੇ ਨੇ, ਕਈ ਮੀਮਸ ਵੀ ਜਿਨ੍ਹਾਂ ਦੀ ਵੀਡੀਓਜ਼ ਤੇ ਬਣਦੇ ਨੇ, ਉਹਨਾਂ ਦੀ ਇੱਕ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਦਿਖ ਰਿਹਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸੰਗਤਾਂ ਬੈਠੀਆਂ ਨੇ, ਇਸ ਮੌਕੇ ਤੇ ਕੀਰਤਨ ਹੋ ਰਿਹਾ ਹੈ, ਪਰ ਇਸ ਮੌਕੇ ਤੇ ਇਹ ਸੰਤ, ਇਹ ਸਾਧੂ ਇਸ ਕੁਰਸੀ ਲਗਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀ ਲਗਾ ਕੇ ਬੈਠਾ ਹੈ, ਜਿਸ ਦਾ ਇਸ ਮੌਕੇ ਸਿੰਘ ਸੰਗਤ ਵੱਲੋਂ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ। ਨਿਹੰਗ ਸਿੰਘ ਰਾਜਾ ਰਾਜ ਸਿੰਘ ਵੱਲੋਂ ਇਸ ਮੁੱਦੇ ਤੇ ਆਵਾਜ਼ ਬੁਲੰਦ ਕੀਤੀ ਗਈ। ਉੱਥੇ ਕੁਝ ਨੌਜਵਾਨ ਸਿੰਘਾਂ ਨੇ ਵੀ ਸਖਤ ਚੇਤਾਵਨੀ ਦਿੱਤੀ ਹੈ ਇਸ ਸਾਧ ਨੂੰ ਕਿ ਇਹ ਬੇਅਦਬੀਆਂ ਤੋਂ ਬਾਜ਼ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਆ ਵੀਡੀਓ ਪਹਿਲਾਂ ਥੱਲੇ ਚਲਾ ਰਹੇ ਆ, ਵੀਡੀਓ ਨੂੰ ਆਪਾਂ ਪਹਿਲਾਂ ਦੇਖ ਲਓ ਚੰਗੀ ਤਰ੍ਹਾਂ। ਤੇ ਇਸ ਵੀਡੀਓ ਨੂੰ ਦੇਖ ਕੇ ਜਾਗਦੀ ਜ਼ਮੀਰ ਵਾਲੇ ਤਾਂ ਜ਼ਰੂਰ ਕਮੈਂਟ ਜਾਂ ਸ਼ੇਅਰ ਜ਼ਰੂਰ ਕਰਨਗੇ ਜਾਂ ਕੁਝ ਬੋਲਣਗੇ, ਠੀਕ ਆ। ਤੇ ਇਹ ਵੀਡੀਓ ਇੱਕ ਭੁੱਚੋ ਦੀ ਮੰਡੀ ਵਾਲਾ ਸਾਧ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਉਹ ਕਾਫੀ ਲੱਛਣ ਜੇ ਟੱਛਣ ਜੇ ਸ਼ੁਰੂ ਤੋਂ ਕਰਦਾ ਹੁੰਦਾ, ਕਦੀ ਪਰਫਿਊਮ ਬੀਬੀਆਂ ਦੇ ਪਾਤਾ, ਸੈਂਟ ਖਿਲਾਰਤਾ, ਕਦੀ ਕੁਝ ਖਿਲਾਰਦਾ ਹੋਊਗਾ ਨਹੀਂ, ਲੱਛਣ ਜੇ ਖਿਲਾਰਦਾ ਵਾ ਉਹ ਤਰ੍ਹਾਂ ਦੇ, ਸਿੱਖੀ ਸਰੂਪ ਦੇ, ਸਿੱਖੀ ਦੇ ਸਿਧਾਂਤ ਦੇ ਲੱਛਣ ਨਹੀਂ ਹੈਗੇ ਨੇ ਉਹ। ਇੱਕ ਇਹਦੀ ਵੀਡੀਓ ਆਈ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦੀ, ਮੈਂ ਇਹਦੇ ਨਾਲ ਥੱਲੇ ਰੀਲ ਵੀ ਚਲਾਈ ਆ, ਮੈਂ ਤੁਹਾਨੂੰ ਇੱਕ ਵਾਰੀ ਦਿਖਾ ਵੀ ਦਿੰਦਾ। ਇਹ ਆਹ ਰੀਲ ਰਹੀ ਆ, ਆ ਰਹੀ ਰੀਲ ਦੀ, ਆ ਦੇਖੋ, ਉਸ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਮਾਂ ਕੁਰਸੀ ਡਾਹ ਕੇ ਬਰਾਬਰ ਤੇ ਬੈਠਾ ਇਹ। ਹੁਣ ਇਸ ਬੰਦੇ ਦੀ ਤਾਂ ਚਲੋ ਜੋ ਵੀ ਮਾਰੀ ਇਹ ਹਰਕਤਾਂ ਕਰਦਾ ਪਿਆ, ਜੋ ਲੱਛਣ ਖਿਲਾਰਦਾ ਸਿੱਖੀ ਸਿਧਾਂਤ ਦੇ ਪੰਥ ਦੇ ਤਾਂ ਹੈ ਨਹੀਂ ਨੀ। ਤੇ ਇਹ ਸਭ ਤੋਂ ਵੱਡੀ ਸੇਲਾਂ ਤੇ ਸੰਗਤ ਨੂੰ ਆ ਕਿ ਜਿਹੜੀ ਇਹਦੇ ਕੋਲ ਆਉਂਦੀ ਪਈ ਆ, ਇਹਦੇ ਚਰਨਾਂ 'ਚ ਪੈਰਾਂ 'ਚ ਆ ਕੇ ਬਹਿੰਦੀ ਵੀ, ਸਾਹਮਣੇ ਬਹਿ ਰਹੇ ਨੇ ਵੀਰ ਭਰਾ। ਯਾਰ ਤੁਸੀਂ ਸਾਧ ਨੂੰ ਮੰਨਣਾ, ਦੇਹਧਾਰੀ ਨੂੰ ਮੰਨਣਾ, ਇੱਕ ਗੁਰੂ ਗ੍ਰੰਥ ਸਾਹਿਬ ਨੂੰ ਓਟ ਲੈਣੀ ਸਿੱਧੀ ਮਹਾਰਾਜ ਦੀ, ਕਿੰਨਾ ਫਰਕ ਆ। ਤੁਸੀਂ ਸਾਧਾਂ ਨੂੰ ਨਾ ਸਿਰ ਚੜਾਇਆ ਹੋਇਆ ਇਹੋ ਜਿਹਿਆਂ ਨੂੰ। ਅਰੇ ਕਾਫੀ ਸਾਧ ਨੇ ਹੁਣ ਮਹਾਰਾਜ ਕਿਰਪਾ ਨਾਲ ਅਸੀਂ ਇੱਕ ਬਣਾ ਰਹੇ ਮੀਟਿੰਗ ਕਰਕੇ ਜਿਹੜੇ ਵੀ ਪਖੰਡ ਵਾ ਸਾਧ ਡੇਰਿਆਂ ਦੇ ਜਾਂ ਜਿੰਨੇ ਵੀ ਆ ਪੰਜਾਬ ਦੇ ਵਿੱਚ ਵਹਿਮਾਂ ਭਰਮਾਂ ਨੂੰ ਪਾ ਰਹੇ ਆ, ਵਸੀਕਰਨ ਕਰ ਦਾਂਗੇ ਅਸੀਂ, ਉਹ ਕਰ ਦਾਂਗੇ, ਉਹਨਾਂ ਖਿਲਾਫ ਵੀ ਥੋੜ੍ਹਾ ਹੁਣ ਚੱਲਣ ਲੱਗੇ ਆ। ਇਸ ਮੁੱਦੇ ਤੇ ਕੋਈ ਨਹੀਂ ਬੋਲਿਆ ਸਿਵਾਏ ਬਾਬਾ ਕੁਲਵਿੰਦਰ ਸਿੰਘ ਜਥੇਦਾਰ ਜੋ ਨੇ ਚੌਂਤੇ ਦੇ, ਭੈਣੀ ਚੌਂਤੇ ਦੇ, ਤੇ ਰਾਜਾ ਰਾਜ ਸਿੰਘ ਜੀ ਅੜਬਾ ਖੜਬਾ ਵਾਲੇ ਦਲ ਪੰਥ ਦੇ, ਉਹ ਉਹਨਾਂ ਦੇ ਬਿਆਨ ਹੀ ਦੇਖੇ ਆ, ਬਾਕੀਆਂ ਦੇ ਕਿਉਂ ਨਹੀਂ ਆਏ? ਕਿਉਂਕਿ ਦਲ ਪੰਥਾਂ ਦੇ ਵਿੱਚ ਵੀ ਪਾੜ ਪਾਏ ਗਏ ਨੇ, ਦੋ ਬਾਟੇ ਕਰਦੇ ਨੇ, ਜਾਤਾਂ ਪਾਤਾਂ ਨੂੰ ਲੈ ਨੇ। ਮਹਾਰਾਜ ਨੇ ਖਾਲਸਾ ਪੰਥ ਸਾਜਿਆ ਹੀ ਬਾਟਾ ਇੱਕ ਕਰਕੇ, ਸਾਡੇ ਹੁਣ ਦੇ ਧਰਮ ਦੇ ਠੇਕੇਦਾਰਾਂ ਨੇ ਬਾਟੇ ਦੋ ਕਰਤੇ ਨੇ ਤੇ ਦੋ ਤੋਂ ਵੀ ਤਿੰਨ ਕਰ ਰਹੇ ਨੇ ਹੁਣ। ਉਹ ਧਰਮ ਦੇ ਠੇਕੇਦਾਰ ਆ ਤੇ ਉਹ ਜਿਹੇ ਸਾਡੇ ਲੋਕ ਮੂਰਖ, ਸਾਡੇ ਸਿੱਖ ਹੀ ਉਹਦੇ ਮੂਰਖ ਬਣੇ ਪਏ ਨੇ, ਗੱਲਾਂ ਚੁੱਭਣੀਆਂ ਵੀ ਆ, ਕਮੈਂਟ ਵੀ ਗਲਤ ਆਉਣਗੇ ਸਾਨੂੰ ਗਾਹਾਂ, ਉਹ ਕੋਈ ਚੱਕਰ ਨਹੀਂ ਆਪਾਂ ਨੂੰ। ਹੁਣ ਇਸ ਵੀਡੀਓ ਦੇ ਵਿੱਚ ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਯਾਰ, ਸਾਧਾਂ ਤੋਂ ਛੱਡੋ, ਅਸੀਂ ਆਪ ਪੰਜਾਬ ਦੇ, ਅਸੀਂ ਆਪ ਉਹਨਾਂ ਨੂੰ ਸ਼ਹਿ ਦਿੰਦੇ ਹਾਂ, ਉਹ ਨਹੀਂ ਦਿੰਦੇ, ਅਸੀਂ ਸ਼ਹਿ ਦਿੰਦੇ ਉਹਨਾਂ ਨੂੰ। ਉਹਨਾਂ ਕੋਲ ਜਾ ਜਾ ਕੇ ਬੈਠਦੇ। ਗੁਰੂ ਗ੍ਰੰਥ ਸਾਹਿਬ ਜਿੱਡੀ ਇਹਦੀ ਔਕਾਤ ਹੋ ਗਈ ਯਾਰ ਬੰਦੇ ਦੀ, 2 ਟਕੇ ਦੀ ਔਕਾਤ ਨਹੀਂ ਇਹ ਬੰਦੇ ਦੀ, ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਬਰਾਬਰ ਬੈਠਣਾ ਬਹੁਤ ਵੱਡੀ, ਉਹ ਸਿੱਖਾਂ ਨੂੰ ਵੀ ਨਾਲ ਅਕਲ ਆਉਣੀ ਚਾਹੀਦੀ ਜਿਹੜੇ ਇਹਨੂੰ ਸਾਧ ਨੂੰ ਬਿਠਾ ਕੇ ਬੈਠੇ ਨੇ ਸਾਲੇ ਨੂੰ। ਇਹ ਕੁੱਤੇ ਦੇ ਸਾਡੇ ਇਹੋ ਜਿਹੇ ਨੂੰ ਮੈਂ ਗਿਣਾਂਗਾ ਮੇਰੇ ਕੋਲ ਗਾਲਾਂ ਨਿਕਲੇ। ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੇ ਦਸਾਂ ਗੁਰੂਆਂ ਨੂੰ, ਨੌ ਪਾਤਸ਼ਾਹ, ਗੁਰੂ ਪੀਰ ਫਕੀਰ ਪੈਗੰਬਰ ਦੇਵੀ ਦੇਵਤੇ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੇ ਬਰਾਬਰ ਇਹਨਾਂ ਨੂੰ ਕੀਤਾ ਪਿਆ ਹੁਣ। ਤੇ ਪਹਿਲਾਂ ਨਾ ਸਿੱਖੋ ਤੁਹਾਡੀ ਯਾਰ, ਮੈਂ ਤੁਹਾਨੂੰ ਕੀ ਕਵਾਂ ਨੀ, ਏਕਤਾ ਕਰ ਲਓ ਬਈ। ਆ ਸਾਧਾਂ ਸੂਧਾਂ ਦੇ ਡੇਰਿਆਂ ਤੇ ਜਾਣਾ, ਇਹਨਾਂ ਨੂੰ ਪੈਰਾਂ ਘੁੱਟਣਾ ਕੋਈ ਫਰਕ ਨਹੀਂ ਆ। ਆ ਜਿੰਨੇ ਵੀ ਸਾਧ ਦੇ ਡੇਰੇ ਵੇਖਣੇ ਮੈਂ, ਅੰਮ੍ਰਿਤਧਾਰੀ ਜਰਾ ਸਿੰਘ ਹੁੰਦੇ ਨੇ ਆਪਣੇ, ਅੰਮ੍ਰਿਤਧਾਰੀ ਪਰਿਵਾਰ ਹੁੰਦੇ ਨੇ, ਥੋੜ੍ਹੀ ਯਾਰ ਅਕਲ ਨੂੰ ਹੱਥ ਮਾਰ ਦਿਓ। ਗੁਰੂ ਗ੍ਰੰਥ ਸਾਹਿਬ ਦੀ ਓਟ ਉਹ ਲੈ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਤੁਹਾਨੂੰ ਉਹ ਕਰਦੇ ਨੇ ਪਏ ਨੇ, ਕਿ ਸੁਣਾਉਂਦੇ ਨੇ, ਪਰ ਤੁਸੀਂ ਡਾਇਰੈਕਟ ਗੁਰੂ ਗ੍ਰੰਥ ਸਾਹਿਬ ਨੂੰ ਫੜੋ ਯਾਰ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਨਹੀਂ ਮੰਨਦੇ? ਪੜ੍ਹਦੇ ਕਹਿੰਦੇ ਬਾਣੀ ਪੜ੍ਹਦੇ ਨਹੀਂ, ਨਿਤਨੇਮ ਕਰਦੇ ਬੜੇ ਕੱਟਰ ਆ। ਉਹ ਨਿਤਨੇਮ ਤੁਹਾਡਾ ਕੁਛ ਨਹੀਂ ਜੇ ਆਪਾਂ ਉਹਦੀ ਮੰਨਣੀ ਨਹੀਂ ਆ। ਬਾਕੀ ਅਸੀਂ ਵੀ ਧੰਨਵਾਦ ਕਰਦੇ ਬਾਬਾ ਕੁਲਵਿੰਦਰ ਸਿੰਘ ਜੀ ਦਾ, ਜਥੇਦਾਰ ਦਾ, ਰਾਜਾ ਰਾਜ ਸਿੰਘ ਜੀ ਦਾ, ਜਿਹੜੀ ਹਰ ਇੱਕ ਮੁੱਦੇ ਦੇ ਖੰਡੇ ਬਾਟੇ ਦੇ ਪੋਹ ਤੇ ਬੋਲਦੇ ਨੇ, ਹਰ ਇੱਕ ਮੁੱਦੇ ਤੇ ਬੋਲਦੇ ਨੇ ਯਾਰ। ਹੋਰ ਤਾਂ ਆਪਾਂ ਜਿੰਨੇ ਮੈਂ ਜਥੇਦਾਰ ਦੇਖਦਾ ਹੋਰ ਵੀ ਦਲ ਪੰਥਾਂ ਦੇ, ਕਦੀ ਇੰਨਾ ਕਹਿੰਦਾ ਛੇਤੀ ਬਿਆਨ ਨਹੀਂ ਆਉਂਦਾ, ਜੇ ਆਉਂਦਾ ਵਾ ਬੜੀ ਸੋਚ ਸਮਝ ਕੇ ਪੋਲੀਟੀਕਲੀ ਆਉਂਦਾ ਵਾ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।